ਪਤਾ ਹੁੰਦਾ ਇਸ ਚੀਜ਼ ਦਾ, ਕਿਉਂਕਿ ਪਹਿਰਾ ਦਿੱਤਾ ਹੁੰਦਾ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਾਗਜ਼ ਗਲਦਾ ਨਹੀਂ।
ਕਾਗਜ਼ ਗਲਦਾ ਨਹੀਂ ਹੁੰਦਾ, ਬਾਹਰ ਕੱਢੀ ਚੱਲਿਓ ਸਾਈਡ ਤੇ। ਹੌਲੀ, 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 ਹੌਲੀ ਖਿੱਚ।
ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਗ੍ਰੰਥ ਸਾਹਿਬ ਜੀ ਮੁਤਾਬਕ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਇੱਥੇ ਅੱਜ ਦਲ ਪੰਥ ਦਾ ਘੋੜਾ ਚੜ੍ਹਾਈ ਕਰ ਗਿਆ। ਉਹਨਾਂ ਘੋੜੇ ਦੇ ਸੰਸਕਾਰ ਲਈ ਜਗ੍ਹਾ ਦਾ ਪਟਾਈ ਕਰ ਰਹੇ ਨੇ। ਇੱਥੇ ਨਾਲ ਜਥੇਦਾਰ ਬਾਬਾ ਕਾਕਾ ਸਿੰਘ ਜੀ ਖੜ੍ਹੇ ਨੇ, ਨਾਲ ਉਹਨਾਂ ਦੇ ਹੋਰ ਗੁਰੂ ਕੀਆਂ ਲਾਡਲੀਆਂ ਫੌਜਾਂ ਖੜ੍ਹੀਆਂ ਨੇ, ਅਜਮੇਰ ਸਿੰਘ ਬਿੱਲੂ ਖੜ੍ਹਾ, ਤੇ ਸਾਰੇ ਨੇ ਰਾਇ ਵਿਚਾਰ ਕਰਕੇ ਇਸ ਜਗ੍ਹਾ ਤੇ ਕੀਤਾ ਵੀ ਇੱਥੇ ਕਰ ਦਿਓ ਦਾਹ ਸੰਸਕਾਰ, ਹਨਾ, ਇੱਥੇ ਦਫਨਾਇਆ ਜਾਊਗਾ। ਆਹ ਸੰਗਤ ਹੋਰ ਵੀ ਖੜ੍ਹੀ ਹੈ ਨਾ ਲਾਗੇ ਦੇ, ਬਾਬਾ ਚਰਨ ਸਿੰਘ, ਦਰਸ਼ਨ ਸਿੰਘ, ਰਸਪਾਲ ਸਿੰਘ, ਦਰਸ਼ਨ, ਮਾਨਸੀ, ਹੋਰ ਪਤਵੰਤੇ ਸੱਜਣ ਖੜ੍ਹੇ ਨੇ ਸਾਰੇ। ਇਹ ਇੱਥੇ ਸੰਸਕਾਰ ਲਈ ਜਗ੍ਹਾ ਪੱਟੀ ਜਾ ਰਹੀ ਹੈ ਨਾ। ਬੜਾ ਮਾੜਾ ਹੋਇਆ, ਸਵੇਰੇ ਅਟੈਕ ਹੋਇਆ ਜਿਹੜਾ ਉਹ ਇਸ ਘੋੜੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਗੱਲਬਾਤ ਹੋ ਗਈ ਘੋੜੇ ਨੂੰ?
ਇਹ ਗੱਲਬਾਤ ਬਾਬਾ ਜੀ, ਕੱਲ੍ਹ ਪਰਸੋਂ ਦਾ ਬੰਨ੍ਹ ਪੈ ਗਿਆ ਘੋੜੇ ਨੂੰ ਜੀ।
ਅੱਛਾ।
ਤੇ ਬੰਨ੍ਹ ਪੈ ਗਿਆ, ਬੋਤਲਾਂ ਬਾਤਲਾਂ ਲਵਾਈਆਂ ਜੀ, ਬੜਾ ਇਲਾਜ ਕਰਾਇਆ ਜੀ।
ਅੱਛਾ।
ਯੂਨੀਵਰਸਿਟੀ ਜੀ ਕੱਲ੍ਹ ਛੁੱਟੀ ਸੀਗੀ। ਹਾਂ। ਡਾਕਟਰਾਂ ਨੇ ਮੀਟਿੰਗ ਉਹਨਾਂ ਦੀ ਗੁਰਮਤਾ ਕਰਕੇ ਡਾਕਟਰ ਨਾਲ।
ਅੱਛਾ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਇੱਥੇ ਸਾਨੂੰ ਹੋ ਗਏ 4-5 ਦਿਨ ਹੋ ਗਏ ਬਾਈ ਪੜਾਅ ਲਾਏ ਨੂੰ।
ਅੱਛਾ, ਕਿਹੜੀ ਆਪਣੇ ਜਥੇਬੰਦੀ ਵੱਲੋਂ?
ਆਪਣੇ ਜਥੇਬੰਦੀ ਬਾਬਾ ਜੀ, ਜਥੇਬੰਦੀ ਆਪਣੇ ਬਾਬਾ ਜਥੇਦਾਰ ਸੱਚਖੰਡ ਵਾਸੀ ਬਾਬਾ ਗੁਰਜੰਟ ਸਿੰਘ ਮੰਡੀ ਗੋਬਿੰਦਗੜ੍ਹ ਤੋਂ ਜੀ। ਜਿਸ ਦਾ ਨਾਮ ਬਾਬਾ ਜਾਨਕੀ ਦਾਸ ਲਾਹੌਰ ਜੀ, ਛੇਵੇਂ ਪਾਤਸ਼ਾਹ ਗੁਰੂ ਆਸਣ ਵਸਾਇਆ ਹੋਇਆ ਸਿੱਖ। ਹੈੱਡ ਦਫ਼ਤਰ ਮੰਡੀ ਗੋਬਿੰਦਗੜ੍ਹ, ਨਿਵੇਸ਼ ਕਲੋਨੀ ਜੀ ਆਪਣਾ ਦਫ਼ਤਰ ਹੈ ਜੀ। ਹੈੱਡ ਦਰਬਾਰ ਇੱਥੇ ਹੈ।
ਤੇ ਅੱਜ ਸਵੇਰੇ ਚੜ੍ਹਾਈ ਕੀਤਾ?
ਅੱਜ ਸਵੇਰੇ ਅੰਮ੍ਰਿਤ ਵੇਲੇ 5 ਕੁ ਵਜੇ ਚੜ੍ਹਾਈ ਕਰ ਗਿਆ ਘੋੜਾ ਆਪਣਾ।
ਤੁਹਾਡਾ?
ਲਾਲੀ ਸੀਗਾ ਨਾਮ ਘੋੜੇ ਦਾ ਜੀ।
ਲਾਲੀ?
ਹਾਂਜੀ, ਨਿੱਕੇ ਜਿਹਾ ਵਛੇਰਾ ਪਾਲਿਆ ਸੀਗਾ ਇਹ ਦਲ ਪੰਥ ਦਾ।
ਤੁਹਾਡਾ ਨਾਮ, ਸ਼ੁਭ ਨਾਮ ਕੀ ਹੈ ਜੀ?
ਆਪਣਾ ਸ਼ੁਭ ਨਾਮ ਬਈ ਸੰਗਾਰਾ ਸਿੰਘ ਜੀ, ਘੋੜਿਆਂ ਦਾ ਸੇਵਾਦਾਰ ਜੀ।
ਬਾਬਾ ਸੰਗਾਰਾ ਸਿੰਘ ਜੀ ਦੀ ਇੱਥੇ ਘੋੜਿਆਂ ਦਾ ਦਲ ਪੰਥ ਦੇ ਨੇ ਜਿਹੜੇ ਇੱਥੇ ਲੈ ਕੇ ਆਏ ਸੀ, ਕਿਉਂਕਿ ਇੱਥੇ ਘੋੜੇ ਤੇ ਪੜਾਅ ਤੇ ਘੋੜਾ ਚੜ੍ਹਾਈ ਕਰ ਗਿਆ, ਉਹਦਾ ਘੋੜੇ ਦੀ ਜਿਹੜੀ ਜਗ੍ਹਾ ਇੱਥੇ ਕਰ ਰਹੇ ਨੇ ਉਹਨਾਂ ਨੂੰ ਦਾਹ ਸੰਸਕਾਰ ਕਰਨ ਲਈ। ਤੇ ਆਹ ਸੰਗਤ ਖੜ੍ਹੀ ਆ ਸਾਰੀ।
ਬਾਬਾ ਕਾਕਾ ਸਿੰਘ ਜੀ ਖੜੇ ਨੇ, ਸੰਗਤ ਖੜੀ ਆ ਨਾ, ਜਿੰਨੀ ਵੀ ਸੰਗਤ ਖੜੀ ਆ, ਸਾਰੇ ਸਹਿਯੋਗ ਨਾਲ ਇਹਨਾਂ ਨੇ ਇੱਥੇ ਕਰਨ ਲਈ ਕਿਹਾ ਹਨਾ, ਕਿਉਂਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਇਹਨਾਂ ਦਾ ਘਰਦਾਰ ਤਾਂ ਹੁੰਦਾ ਨਹੀਂ, ਪਰ ਗੁਰੂ ਘਰ ਹੀ ਘਰਦਾਰ ਹੁੰਦੇ ਨੇ ਇਹਨਾਂ ਦੇ। ਇਹਨਾਂ ਦਾ ਇੱਥੇ ਹੀ ਦਲ ਪੰਥ ਦੇ ਪੜਾਅ ਹੁੰਦੇ ਨੇ। ਬਾਈ ਉਹ ਸੰਸਕਾਰ ਵੀ ਕਰਦੇ ਆ, ਫਿਰ ਤੁਹਾਨੂੰ ਗੱਲਬਾਤ ਕਰਾਵਾਂਗੇ।
ਬਾਕੀ ਸੰਗਤ ਦਾ ਬਹੁਤ ਸਹਿਯੋਗ ਆ ਆਪਾਂ ਨੂੰ ਜੀ, ਨਗਰ ਦਾ ਚੜ੍ਹਦੀ ਕਲਾ ਰੱਖੇ ਮਹਾਰਾਜ, ਨਗਰ ਦੇ ਸਹਿਯੋਗ ਬਹੁਤ ਕੀਤਾ ਆਪਣਾ ਜੀ। ਮਹਾਰਾਜ ਬਾਬਾ ਜਗਤਾਰ ਸਿੰਘ ਦੀ ਵੀ ਚੜ੍ਹਦੀ ਕਲਾ ਰੱਖੇ। ਹੋਰ ਸਾਡੇ ਭਰਾਵਾਂ ਦੀ ਜਿਹੜਾ ਸਾਡੇ ਵੀਰਾਂ ਸਾਡੀ ਸੇਵਾ ਕੀਤੀ ਹੈ, ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਇਹਦਾ। ਮਹਾਰਾਜ ਚੜ੍ਹਦੀ ਕਲਾ ਰੱਖੇ, ਮਹਾਰਾਜ ਘੋੜੇ ਵੀ ਤੰਦਰੁਸਤੀ ਵਾਸਤੇ ਮਹਾਰਾਜ ਸੱਚਖੰਡ ਥਾਂ ਵਾਸਤੇ।
ਚਲੋ ਬਾਬਾ ਜੀ, ਇਹ ਤਾਂ ਸਾਡੇ ਲਾਇਕ ਸੇਵਾ ਜਾਣੀ ਕਿ ਸਾਡੇ ਹਿੱਸੇ ਆ ਗਈ, ਜਿਹੜੀ ਸੇਵਾ ਸਾਡੇ ਸੰਗਤ ਦੇ ਹਿੱਸੇ ਆਉਂਦੀ ਆ, ਸਾਡੇ ਵੀ ਨਹੀਂ, ਸੰਗਤ ਦੇ ਹਿੱਸੇ ਆਉਂਦੀ ਆ, ਸੰਗਤ ਤਾਂ ਕਰਦੀ ਆ ਹਨਾ। ਸੰਗਤ ਦਾ ਫਰਜ਼, ਮੇਨ ਫਰਜ਼ ਵੀ ਬਣਦਾ ਸੰਗਤ ਦਾ। ਤੇ ਚਲੋ ਬਾਕੀ ਦਾ ਅੰਜਲ ਮਹਾਰਾਜ ਦਾ ਹਨਾ। ਜੁੜੇ ਰਹੋ ਬਾਈ ਜੀ TRC Ghudani ਨਾਲ, ਮੈਂ ਤੁਹਾਡਾ ਜਗਤਾਰ ਘੁਡਾਣੀ। ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਦੇ ਸਥਾਨਾਂ ਤੇ ਖੜੇ ਆ, ਜਿਹੜੇ ਪੈਲ ਰੋਡ ਤੇ ਪੈਂਦੇ ਨੇ ਹਨਾ। ਤੇ ਇੱਥੇ ਲਾਲੀ ਦੀ ਘੋੜੇ ਦਾ ਨਾਂ ਜਿਹੜਾ ਚੜ੍ਹਾਈ ਕਰ ਗਿਆ, ਇਹ ਦਲ ਪੰਥ ਦਾ ਘੋੜਾ ਸੀਗਾ, ਜਿਹੜਾ ਬੜਾ ਪਿਆਰ ਤੇ ਲਾਡ ਸੀਗਾ ਇਸ ਘੋੜੇ ਨਾਲ ਹਨਾ, ਜਿਹੜਾ ਕਿਉਂਕਿ ਬੱਚਿਆਂ ਵਾਂਗੂ ਪਾਲਦਾ ਬੰਦਾ, ਉਹਨੂੰ ਪਤਾ ਹੁੰਦਾ ਇਸ ਚੀਜ਼ ਦਾ, ਕਿਉਂਕਿ ਪਹਿਰਾ ਦਿੱਤਾ ਹੁੰਦਾ ਉਹ ਚੀਜ਼ ਦਾ। ਤੁਸੀਂ ਯਕੀਨ ਮੰਨਿਓ ਵੀ ਬੜਾ ਦੁੱਖ ਲੱਗਿਆ ਜਦੋਂ ਸੁਣਿਆ ਸਾਨੂੰ ਸਵੇਰੇ। ਇਹ ਕਹਿੰਦੇ 2-3 ਦਿਨ ਦਾ ਬਿਮਾਰ ਸੀ ਤੇ ਬੰਨ੍ਹ ਪੈਣ ਕਰਕੇ ਅਟੈਕ ਹੋ ਗਿਆ। ਬਾਕੀ ਤਾਂ ਇਹ ਗੱਲਾਂ ਵੱਧਦੀਆਂ ਰਹਿੰਦੀਆਂ, ਕਿਉਂਕਿ ਸੰਸਾਰ ਤੇ ਜੋ ਜੀ ਆਇਆ ਉਹ ਚੱਲਣਾ, ਕਿਉਂਕਿ ਮਹਾਰਾਜ ਦੇ ਭਾਣੇ 'ਚ ਜੋ ਵਰਤਿਆ ਉਹ ਚੱਲ ਗਏ। ਇਹ ਸੰਗਤ ਖੜੀ ਆ ਜਿਹੜੀ ਸੰਸਕਾਰ ਕਰਨ ਲਈ ਤਿਆਰੀ ਕਰਨ ਲੱਗੇ ਨੇ, ਮੇਰੇ ਨਾਲ ਦਲ ਪੰਥ ਦੇ ਨੇ। ਬਾਬਾ ਜੀ, ਇਹ ਢਿੱਲੇ ਕਦੋਂ ਹੋਏ ਸੀਗੇ?
ਇਹ ਬਾਬਾ ਜੀ ਕੱਲ੍ਹ ਦੇ ਢਿੱਲੇ ਵੱਧ ਹੋ ਗਏ ਸੀਗੇ ਜੀ।
ਅੱਛਾ।
ਪਹਿਲਾਂ ਟੀਕੇ ਲਾਉਂਦੇ ਰਹੇ, ਸੈੱਟ ਹੁੰਦਾ ਰਿਹਾ ਜੀ।
ਸਰੀਰ ਕਦੋਂ ਛੱਡਿਆ ਇਹਨਾਂ ਨੇ?
ਸਰੀਰ ਅੱਜ ਅੰਮ੍ਰਿਤ ਵੇਲੇ 5 ਵਜੇ ਛੱਡਿਆ ਜੀ।
ਤੇ ਹੁਣ ਇਹਨਾਂ ਦਾ ਦਾਹ ਸੰਸਕਾਰ ਕਰਨ ਲੱਗੇ ਹੋ?
ਹਾਂਜੀ ਹਾਂਜੀ ਬਾਬਾ ਜੀ।
ਤੇ ਕੋਈ ਹੋਰ ਸੰਗਤ ਨੂੰ ਕੋਈ ਮੈਸੇਜ ਤੁਹਾਡਾ?
ਸੰਗਤ ਨੂੰ ਸਹਿਯੋਗ ਆ ਭਾਈ, ਇਹੀ ਸੰਗਤ ਤੋਂ ਬਹੁਤਾ ਬਹੁਤ ਸਾਡਾ ਸਾਥ ਦਿੱਤਾ ਜਾਵੇ, ਸੰਗਤ ਮੰਨੀਓ ਸਰਧਾ ਭਾਵਨਾ ਸਾਨੂੰ ਦਿੱਤੀ ਜਾਵੇ ਸੰਗਤ ਮੰਨੀਓ ਬਾਬਾ ਜੀ। ਬਾਕੀ ਪਹਿਲਾਂ ਬਹੁਤ ਸਹਿਯੋਗ ਦਿੱਤਾ ਸੰਗਤ ਨੇ ਸਾਡਾ, ਹੁਣ ਤੱਕ ਦਿੰਦੀ ਹੈ ਸੰਗਤ ਸਹਿਯੋਗ।
ਪਿੰਡ ਵੱਲੋਂ ਪੂਰਾ ਸਹਿਯੋਗ ਮਿਲਦਾ ਬਾਬਾ ਜੀ?
ਪੂਰਾ ਚੜ੍ਹਦੀ ਕਲਾ ਪਿੰਡ ਵੱਲੋਂ ਠੀਕ ਹੈ ਬਾਬਾ ਜੀ, ਪਹਿਰਾ ਜੋ ਵੀ ਲੱਗ ਰਹੀ ਚੜ੍ਹਦੀ ਕਲਾ ਸੁੱਖ।
ਇੱਥੇ ਸਥਾਨ ਵੱਲੋਂ ਵੀ ਸਹਿਯੋਗ ਮਿਲਦਾ?
ਹਾਂਜੀ।
ਸਥਾਨ ਵੱਲੋਂ ਸਹਿਯੋਗ ਮਿਲਦਾ?
ਸਥਾਨ ਵੱਲੋਂ ਬਾਬਾ ਚੜ੍ਹਦੀ ਕਲਾ, ਬਾਬਾ ਬਿੱਲੂ ਸਿੰਘ ਸੇਵਾਦਾਰ ਖੜਾ ਇੱਥੇ।
ਠੀਕ ਆ ਜੀ, ਠੀਕ ਆ। ਅਜਮੇਰ ਸਿੰਘ ਜੀ, ਕੀ ਕਹਿਣਾ ਬਾਈ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਦੁੱਖ ਦੀ ਗੱਲ ਹੈ, ਇਹਨਾਂ ਨੇ ਪਾਲਿਆ ਹੱਥਾਂ ਨਾਲ, ਛੋਟਾ ਜਿਹਾ ਹੁੰਦਾ ਹੈ।
ਹਾਂ।
ਇਹਦਾ ਨਾਂ ਵੀ ਲਾਲੀ ਰੱਖਿਆ ਹੋਇਆ ਸੀਗਾ ਜੀ।
ਠੀਕ ਆ।
ਤੇ ਹੁਣ ਇਹਦਾ ਨਾਲ ਅਸੀਂ ਉਹ ਕਰਾ ਰਹੇ ਹਾਂ, ਜੋ ਵੀ ਹੋਊਗਾ ਇਹਨਾਂ ਦੀ ਮਦਦ ਵੀ ਕਰਾਂਗੇ।
ਚਲੋ, ਤੁਹਾਡੀ ਰਜ਼ਾ ਮਰਜ਼ੀ ਨਾਲ ਹੀ ਹੋ ਰਿਹਾ ਨਾ ਇੱਥੇ।
ਹਾਂ ਜੀ, ਹਾਂ ਹਾਂ।
ਧੰਨਵਾਦ ਬਾਈ ਜੀ, ਕਿਉਂਕਿ ਇਹਨਾਂ ਦੇ ਸਥਾਨ ਤੇ ਇੱਥੇ ਹੋ ਰਿਹਾ, ਇਹ ਰਜਾਮੰਦੀ ਨਹੀਂ ਹੁੰਦਾ। ਸਾਰੀ ਸੰਗਤ ਖੜੀ ਆ, ਬਾਬਾ ਦਰਸ਼ਨ ਸਿੰਘ ਜੀ ਖੜੇ ਨੇ, ਦਰਸ਼ਨ ਖੜਾ, ਰਸਪਾਲ ਸਿੰਘ ਜੀ ਖੜੇ ਨੇ, ਬਾਕੀ ਚਰਨ ਸਿੰਘ ਜੀ ਖੜੇ ਨੇ। ਇੱਥੇ ਜਿੰਨੇ ਵੀ ਪਤਵੰਤੇ ਸੱਜਣ ਨੇ, ਸਾਰੇ ਬਾਹਰੋਂ ਆਈਆਂ ਸੰਗਤਾਂ ਖੜੀਆਂ ਨੇ। ਬਹੁਤ ਜ਼ਰੂਰੀ ਹੈ ਇਹ ਮੈਸੇਜ ਹੈ ਨਾ ਸੰਗਤ ਤੱਕ ਪਹੁੰਚਾਉਣਾ, ਕਿਉਂਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਕੋਲ ਇਹੀ ਚੀਜ਼ਾਂ ਹੁੰਦੀਆਂ ਨੇ, ਇਹੀ ਉਹਨਾਂ ਦਾ ਧਨ ਤੇ ਦੌਲਤ ਹੁੰਦਾ।
ਕੱਲ ਡਾਕਟਰ ਸਾਹਿਬ ਵੀ ਆਏ, ਕੱਲ ਡਾਕਟਰ ਸਾਹਿਬ ਵੀ ਆਏ ਸੀ, ਗਲੂਕੋਸ ਲਾ ਕੇ ਗਏ ਨੇ।
ਅੱਛਾ,
ਉਹਨਾਂ ਨੇ ਵੀ ਆਪਣੀ ਪੂਰੀ ਆਹ ਗਲੂਕੋਸ ਦੀਆਂ ਬੋਤਲਾਂ ਇੰਨੀਆਂ ਖਾਲੀ ਕਰੀਆਂ ਪਈਆਂ ਨੇ। ਆਖਰ ਸਾਰਾ ਪਿੰਡ ਦੇ ਬੰਦਿਆਂ ਨੇ ਲਿਆ ਕੇ ਸਹਿਯੋਗ ਦਿੱਤਾ
ਠੀਕ ਆ ਜੀ, ਚਲੋ ਬਾਹ ਲਾਈ ਆ ਪੂਰੀ ਹੈ ਨਾ, ਛੇਤੀ ਕੀਤੇ ਜਾਣ ਨਹੀਂ ਦਿੰਦਾ ਕੋਈ ਵੀ, ਚਾਹੇ ਜਾਨਵਰ ਹੋਵੇ, ਚਾਹੇ ਇਨਸਾਨ ਹੋਵੇ, ਚਾਹੇ ਕੋਈ ਵੀ ਕਿਸੇ ਦਾ ਵੀ ਆ ਇਹ।
ਪੂਰੀ।
ਹਾਂ ਬਿਲਕੁਲ।
ਯੂਨੀਵਰਸਿਟੀ ਦੀ ਗੱਲ ਛੁੱਟੀਆਂ ਸੀ, ਉਹਦੇ ਕਾਰਨ ਉੱਥੇ ਗਏ।
ਚਲੋ ਇਹ ਪਹਿਰਾ ਵਰਤ ਗਿਆ। ਸੰਗਤ ਜੀ, ਇਹ ਤੁਸੀਂ ਦੇਖ ਰਹੇ ਹੋ TRC Ghudani channel ਜੋ ਸਿੱਖੀ ਨੂੰ ਸਮਰਪਿਤ ਆ, ਕਿਉਂਕਿ ਇਹ ਚੈਨਲ ਤੇ ਅਸੀਂ ਹਰ ਇੱਕ ਅਪਡੇਟ ਦਿੰਦੇ ਰਹਿੰਦੇ ਹੋ। ਕੋਈ ਨਹੀਂ ਬਾਈ ਜੀ, ਇਹਨਾਂ ਦਾ ਨੰਬਰ ਵੀ ਪਾਵਾਂਗੇ, ਜਾਂ ਹੋ ਸਕਿਆ ਤਾਂ ਤੁਸੀਂ ਮਦਦ ਜ਼ਰੂਰ ਇਹਨਾਂ ਦੇ ਨੰਬਰ ਦਵਾਂਗੇ, ਇਹਨਾਂ ਨਾਲ ਸੰਪਰਕ ਕਰਿਓ, ਇਹਨਾਂ ਨੂੰ ਮਦਦ ਦਿਓ ਹਨਾ। ਗਾਹਾਂ ਵੀ ਹੋਰ ਵੀ ਜਾਨਵਰ ਕੋਈ ਮਿਲ ਜਵੇ, ਕਿਉਂਕਿ ਦਲਾਂ ਪੰਥਾਂ ਕੋ ਤਾਂ ਇਹੀ ਹੁੰਦਾ ਜਿਹੜਾ ਗੁਰੂ ਘਰਾਂ ਦੀਆਂ ਮਰਜ਼ਾਦਾ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਕਾਰੇ ਜਾਵੇ ਫਤਿਹ ਪਾਵੇ ਸੋ ਨਿਹਾਲ ਹੋਈ ਜਾਵੇ। ਧੰਨ ਧੰਨ ਚੱਕਰਵਰਤੀ ਸਮਰਾਟ ਸ੍ਰੀ ਗੁਰੂ ਨਾਨਕ ਪਾਤਸ਼ਾਹੀ ਮਹਾਰਾਜ ਦੇ ਚਰਨ ਕਮਲਾਂ ਨੂੰ ਭਾਵੇ ਸੁਣ ਕੇ ਨਿਹਾਲ ਹੋਈ ਜਾਵੇ।
ਆਪ ਜੀ ਦਾ ਫਤਿਹ ਮਾਤਾ ਚੜ੍ਹਦੀ ਕਲਾ ਪਵਿੱਤਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਕਲਾ ਮਹਾਰਾਜ ਜੀ, ਆਪ ਦੇ ਚਰਨਾਂ 'ਚ ਮਹਾਰਾਜ ਜੀ, ਤੁਸੀਂ ਬਾਗ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ, ਸੱਚਖੰਡ ਮਹਾਰਾਜ ਜੀ ਸਾਹਿਬ ਜੀ, ਮੈਂ ਆਤਮਾ ਮਹਾਰਾਜ ਚੜ੍ਹਦੀ ਕਲਾ ਕਰਨੀ, ਕਲ ਤੋਂ ਮਾਫ ਕਰਨੀ ਸੱਚੇ ਪਾਤਸ਼ਾਹ ਮਹਾਰਾਜ। ਆਪ ਜੀ ਸੱਚਖੰਡ ਤੋਂ ਲੈ ਕੇ ਜਾਣਾ ਸੱਚੇ ਪਾਤਸ਼ਾਹ ਮਹਾਰਾਜ। ਮਹਾਰਾਜ ਮਹਾਰਾਜ ਮਿਹਰ ਭਰਿਆ ਹੱਥ ਰੱਖਣਾ ਸੰਤੋਖ ਮਾਤਾ ਸਾਹਿਬ ਨੂੰ। ਆਪ ਜੀ ਇੰਨੀਆਂ ਹੀ ਫੌਜਾਂ ਨੇ ਮਹਾਰਾਜ ਜੀ ਇਕੱਠੇ ਹੋ ਕੇ ਸੇਵਾ ਕਰੀਏ ਸੱਚੇ ਪਾਤਸ਼ਾਹ, ਉਹਨਾਂ ਨੂੰ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਕਰਨੀ, ਅੰਗ ਸੰਗ ਰਹਿਣਾ ਵਾਲਾ ਸੱਚੇ ਪਾਤਸ਼ਾਹ ਸਾਹਿਬ ਸਾਜੀ ਉਹਨਾਂ ਦੁੱਖਾਂ ਕਲੇਸ਼ਾਂ ਨਾਸ਼ ਕਰਨਾ, ਸੁੱਖਾਂ ਦਾ ਪ੍ਰਕਾਸ਼ ਕਰਨਾ, ਚੜ੍ਹਦੀ ਕਲਾ ਕਰਨੀ, ਨਗਰ ਖੇੜੇ ਦਾ ਭਲਾ ਕਰਨਾ ਸੱਚੇ ਪਾਤਸ਼ਾਹ ਮਹਾਰਾਜ। ਆਪ ਜੀ ਅੰਗ ਸੰਗ ਰਹਿਣਾ ਉਹ ਮੇਰੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਲਾਲੀ ਹੋਏ ਮਹਾਰਾਜ ਸੱਚੇ ਪਾਤਸ਼ਾਹ ਜੀ, ਅੰਦਰ ਦਾ ਸਾਥ ਸੱਚੇ ਪਾਤਸ਼ਾਹ ਗੁਰਪ੍ਰੀਤ ਮਾਫ ਕਰਨੀ, ਆਪ ਜੀ ਚੜ੍ਹਦੀ ਕਲਾ ਕਰਨੀ, ਆਪ ਜੀ ਰੋਗ ਮਹਾਰਾਜ ਸੱਚੇ ਪਾਤਸ਼ਾਹ ਭਾਣਾ ਮੰਨ ਕੇ ਸੱਚੇ ਪਾਤਸ਼ਾਹ ਆਪ ਜੀ ਕਰੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨੀ, ਆਪ ਜੀ ਕੀਰਤਨ ਮਾਫ ਕਰਨੀ, ਆਪ ਜੀ ਚੜ੍ਹਦੀ ਕਲਾ ਕਰਨੀ, ਆਪ ਜੀ ਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਜਾਵੇ, ਫਤਿਹ ਪਾਵੇ ਸੋ ਨਿਹਾਲ ਹੋਈ ਜਾਵੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦੇ ਚਰਨ ਕਮਲਾਂ ਨੂੰ ਭਾਵੇ ਸੁਣ ਕੇ ਨਿਹਾਲ ਹੋਈ ਜਾਵੇ।
ਸਤਿ ਸ੍ਰੀ ਅਕਾਲ।
ਸਾਰੇ ਜਾਵੇ ਫਤਿਹ ਪਾਵੇ ਸੋ ਨਿਹਾਲ ਹੋਈ ਜਾਵੇ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਦੇ ਚਰਨ ਕਮਲਾਂ ਨੂੰ ਭਾਵੇ ਸੁਣ ਕੇ ਨਿਹਾਲ ਹੋਈ ਜਾਵੇ।
ਸਤਿ ਸ੍ਰੀ
ਜਗਾਰੇ ਜਾਵੇ, ਫਤਿਹ ਪਾਵੇ, ਹਾਜ਼ਰਾ ਹਜ਼ੂਰ ਨੂੰ ਪਾਵੇ। ਸਤਿ
ਸ੍ਰੀ ਅਕਾਲ। ਅਰੇ ਜਾਵੇ ਫਤਿਹ ਪਾਵੇ, ਸੋ ਨਿਹਾਲ ਹੋਈ ਜਾਵੇ। ਧੰਨ ਧੰਨ ਦਾਦਾ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਚਰਨ ਕਮਲਾਂ ਨੂੰ ਭਾਵੇ, ਰੁਲ ਕੇ ਨਿਹਾਲ ਹੋਈ ਜਾਵੇ। ਸਤਿ ਸ੍ਰੀ ਅਕਾਲ।
ਜਗਾਰੇ ਜਗਾਰੇ ਜਾਵੇ, ਕਾਲ ਪੁਰਖ ਦੇ ਮਨ ਨੂੰ ਭਾਵੇ, ਨਿਹਾਲ ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਤੇਗ ਫਤਿਹ, ਗੁਰਬੰਤ ਖਾਲਸਾ ਕੇ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਇਹਦੇ 'ਚ ਹੁਣ ਲੂਣ ਦਾ ਛਿੱਟਾ ਦੇ ਦਿਓ।
ਹੁਣ ਤੇ ਲੂਣ ਸਾਰੇ ਤੇ ਖੰਡਾ ਕੇ।
ਲੈ ਬਾਕੀ ਹੱਥ ਲਾ ਦੇ ਤੂੰ।
ਹੌਲੀ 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 ਖਿੱਚ ਕੇ ਰੱਖਿਓ ਰੱਸਾ, ਰੱਸਾ ਖਿੱਚ ਕੇ ਰੱਖਿਓ।
ਰੱਸਾ ਖਿੱਚ ਕੇ ਰੱਖਿਓ ਬਾਈ।
ਹਾਂ, ਰੱਸਾ ਖਿੱਚ ਕੇ ਰੱਖਿਓ। ਆ ਤੂੰ ਵੀ ਉੱਤੇ ਜੀ ਕਰ ਲੈ ਰੱਸਾ, ਤੇਰਾ ਗਲਤ ਆ।
ਆ ਉੱਤੇ ਦੀ ਕਰ ਬਾਬਾ ਰੱਸਾ ਉਹਦੇ।
ਹਾਂ, ਖਿੱਚ ਕੇ ਰੱਖਿਓ ਰੱਸਾ, ਚਲਾ ਆਉਂਦੇ ਹੌਲੀ ਹੌਲੀ।
ਕਾਗਜ਼ ਗਲਦਾ ਨਹੀਂ ਹੁੰਦਾ।
ਕਾਗਜ਼ ਗਲਦਾ ਨਹੀਂ ਹੁੰਦਾ, ਬਾਹਰ ਕੱਢੀ ਚੱਲਿਓ ਸਾਈਡ ਤੇ।
ਥੈਲਾ ਕਾ ਥੈਲੇ ਚ ਪਾ ਦੋ ਸਾਰੇ।
ਆ ਲੱਤਾਂ ਮੂਹਰਲੀਆਂ ਮੋੜ ਕੇ ਲਵੇ ਲਾ ਦੇ। ਹਾਂ
ਇੱਥੇ ਐ ਕਰਨੀ ਇੱਕ ਰਮਾਲਾ।
ਹਾਂ, ਲਾ ਦੇ ਲਵੇ ਚਾਰ ਚੁਫੇਰੇ।
ਨਾ ਨਾ, ਸਾਰੇ ਹੀ ਲਾਉਣਾ।
ਨੂਣ।
ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸ਼ਹੀਦ ਬਾਬਾ ਜਾਨਕੀ ਦਾਸ ਲਹਾਰ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਜਗਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰਾ ਜਗਾਵੇ, ਫਤਿਹ ਪਾਵੇ। ਸ਼ਹੀਦਾਂ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ, ਅਕਾਲ ਦੇ
ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰਬੰਸ ਖਾਲਸਾ ਜੀ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਪਾ ਦੇ ਸੰਤ।
ਸ਼੍ਰੋਮਣੀ ਪੰਥ ਅਕਾਲੀ ਤਰਨਾ ਦਾ ਜਥੇਦਾਰ ਸੱਚਖੰਡ ਵਾਸੀ ਬਾਬਾ ਗੁਰਜੰਟ ਸਿੰਘ ਮੰਡੀ ਗੋਬਿੰਦਗੜ੍ਹ ਦੇ ਜਥੇਦਾਰ ਮਹਾਰਾਜ ਹਾਜ਼ਰ ਨਾਜ਼ਰ ਹੋ ਗਏ ਆਪ ਜੀ ਦਲ ਪੰਥ ਦੇ ਵਿੱਚੋਂ ਬੜਾ ਵਿਸੋਖ ਮਹਾਰਾਜ, ਦਲ ਪੰਥ ਨੂੰ ਘਾਟਾ ਪੈ ਗਿਆ ਮਹਾਰਾਜ, ਜਲ ਪੰਥ ਆਪਣੇ ਪਾਸੇ ਬੈ ਜਮਾਨਾ ਮਹਾਰਾਜ, ਮਹਾਰਾਜ ਚ ਪਾ ਜਾਨੀ ਜਾਣਾ ਤੁਰ ਗਿਆ ਮਹਾਰਾਜ, ਆਪ ਜੀ ਪਾਸ ਵੀ ਸਿੰਘ ਰਾਖਾ ਬਾਬਾ ਦਲ ਪੰਥ ਦਾ ਨਾਮ ਧਰਿਆ ਜੀ ਲਾਲੀ ਘੋੜਾ। ਮਹਾਰਾਜ ਕਿਰਪਾ ਕਰਿਓ, ਘੋੜੇ ਸੱਚਖੰਡ ਵਾਸੇ ਥਾਂ ਵਾਸੇ ਮਹਾਰਾਜ ਕਿਰਪਾ ਕਰਿਓ ਮਹਾਰਾਜ, ਉਹ ਸਿੰਘ ਸਿੰਘ ਮਿਲ ਕਰਾਓ ਬਾਜੀ ਸਰਦਾ ਪਾਵਨਾ ਸਾਹਿਬ ਸਿੰਘਾਂ ਦੀ ਕਬੂਲ ਕਰਿਓ ਮਹਾਰਾਜ, ਕਿਰਪਾ ਕਰੀ ਮਨ ਤੇ ਵੀਰ ਸਿੰਘ ਸੱਚਖੰਡ ਸਾਰਾ ਜਗ੍ਹਾ ਗੁਰੂ ਨਾਨਕ ਦੇ ਮਨ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਵੱਜ ਕੇ ਜਕਾਰਾ ਜਗਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸੀ ਸਿੰਘਾਂ ਦੇ ਮਨ ਨੂੰ ਭਾਵੇ।
ਚੜ੍ਹਦੀ ਕਲਾ ਤੇਰੇ
ਵਾਹਿਗੁਰੂ
ਕਰੇ ਕੀ ਆਵੇ ਫਤਿਹ ਪਾਵੇ ਸੋ ਨਿਹਾਲ ਹੋਈ ਜਾਵੇ। ਦਸਵੇਂ ਪਾਤਸ਼ਾਹ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ ਦੇ ਪਵਿੱਤਰ ਚਰਨ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋਈ ਜਾਵੇ।
ਵਾਹਿਗੁਰੂ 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 ਵਾਹਿਗੁਰੂ।
ਜਕਾਰਾ ਗਿਆ ਵੇ, ਫਤਿਹ ਪਾਵੇ, ਹਾਜ਼ਰਾ ਹਜ਼ੂਰ ਨੂੰ ਪਾਵੇ। ਸਤਿ ਸ੍ਰੀ ਅਕਾਲ।
ਜੀ ਘੋੜਾ ਸਾਡੇ ਫੌਜ ਦਾ, ਗੁਰੂ ਘਰੋਂ ਦਾ, ਸਿੰਘਾਂ ਦਾ ਘੋੜਾ ਸ਼ਹੀਦ ਹੋ ਗਿਆ। ਇਹਦੇ ਸੰਸਕਾਰ ਵਾਸਤੇ ਸਾਰੀ ਫੌਜ ਇਕੱਤਰ ਹੋਈ।
ਠੀਕ ਆ ਜੀ। ਤੇ ਅੱਜ ਘੋੜੇ ਦਾ ਜਾਣੀ ਕਿ ਸੰਸਕਾਰ ਸੀਗਾ?
ਹਾਂ ਜੀ, ਘੋੜੇ ਦਾ ਸੰਸਕਾਰ ਕਰਿਆ, ਦਫਨਾਇਆ ਜੀ।
ਹਾਂ, ਦਫਨਾਇਆ, ਤੇ ਕਿਹੜੇ ਜਥੇਬੰਦੀ ਦਾ ਸੀ ਬਾਬਾ ਜੀ ਘੋੜਾ ਇਹ?
ਇਹ ਤਰਨਾ ਦਲ ਜੀ। ਮੈਂ ਸੰਗਤਾਂ ਦਾ ਧੰਨਵਾਦ ਹੈ ਜੀ, ਜਿਹੜੀਆਂ ਫੌਜਾਂ ਆਈਆਂ ਨੇ, ਘੋੜੇ ਦਾ ਦੁੱਖ ਮੰਨਿਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘੋੜਾ ਜੀ ਕੱਲ ਪਰਸੋਂ ਦਾ ਬਹੁਤ ਤੰਗ ਸੀਗਾ, ਥੋੜਾ ਜਿਹਾ ਬੰਨ ਪੈ ਗਿਆ ਸੀ ਪਿਸ਼ਾਬ ਦਾ, ਅਡੀਮਾ ਦਾ ਟੀਕਾ ਲਾਤਾ, ਪਿਸ਼ਾਬ ਖੁੱਲ ਗਿਆ ਸੀਗਾ ਜੀ।
ਠੀਕ ਆ। ਹਾਂ,
ਉਸ ਤੋਂ ਬਾਅਦ ਮਸਾਲੇ ਦੇ ਤੇ ਸੈੱਟ ਹੋ ਗਿਆ ਘੋੜਾ ਜੀ।
ਹਾਂਜੀ।
ਤੇ ਰਾਤ ਜੀ ਇਹ ਮਾੜਾ ਜਿਹਾ ਬੰਨ ਪੈ ਗਿਆ ਲੱਤ ਦਾ, ਤੇ ਬੋਤਲਾਂ ਬਾਤਲਾਂ ਲਾਈਆਂ ਡਾਕਟਰ ਤੋਂ, ਤੇ ਬੰਨ ਸੈੱਟ ਨਹੀਂ ਹੋਇਆ ਜੀ।
ਹਾਂ,
ਉਸ ਤੋਂ ਬਾਅਦ ਸਵੇਰੇ ਅੰਮ੍ਰਿਤ ਵੇਲੇ ਚਾਲਾ ਮਰ ਗਿਆ ਜੀ।
ਠੀਕ। ਤੇ ਤੁਸੀਂ ਘੁਡਾਣੀ ਨਗਰ ਅੱਜ ਇੱਥੇ ਆਏ, ਲੱਗਿਆ ਹੋਇਆ ਤੁਹਾਡਾ ਪੜਾਅ, ਤੇ ਸੰਗਤਾਂ ਨੇ ਸਹਿਯੋਗ ਦਿੱਤਾ ਬਾਬਾ ਜੀ ਇੱਥੋਂ ਘੁਡਾਣੀ ਨਗਰ ਤੋਂ?
ਜੀ ਬਾਬਾ ਜੀ। ਸੰਗਤਾਂ ਨੇ ਮਹਾਰਾਜ ਵੀ ਨਗਰ ਘੁਡਾਣੀ ਕਲਾ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ, ਸਹਿਯੋਗ ਚੜ੍ਹਦੀ ਕਲਾ ਜੀ, ਗੁਰੂ ਭਲਾ ਕਰੇ ਮਹਾਰਾਜ।
ਬਹੁਤ ਜ਼ਿਆਦਾ
ਸਭ ਤੋਂ ਵੱਡਾ ਸਹਿਯੋਗ ਸਾਡੇ ਵੀਰ ਸਾਡੇ ਜਗਤਾਰ ਸਿੰਘ ਵਰਗੇ ਭਰਾਵਾਂ ਦਾ, ਬਾਕੀ ਸਾਡੇ MLA ਸਾਡੇ ਬਾਬਾ ਮਾਨ ਸਿੰਘ ਪਾਰਟੀ ਵੱਲੋਂ ਸਾਡੇ ਬਹੁਤ ਧੰਨਵਾਦ ਇਹਨਾਂ ਦੇ ਵੀ ਕਰਦੇ ਹਾਂ, ਸਾਡੇ ਸੁੱਖ ਦੀ ਘੜੀ ਬੁਲਾਈ ਇਹਨਾਂ ਨੇ, ਸਾਡੇ ਦੁੱਖ ਸਾਂਝਾ ਕੀਤਾ, ਬਹੁਤ ਧੰਨਵਾਦ ਇਹਨਾਂ ਦਾ ਜੀ। ਬਾਕੀ ਮਹਾਂਕਾਲ ਸਾਡੇ ਜੀ, ਹੋਰ ਕਈ ਸਾਡੇ ਦੀਆਂ ਸੰਗਤਾਂ, ਸਭ ਸੰਗਤ ਆ ਜੀ, ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਨੀਵੇਂ ਹੋ ਕੇ ਝੁਕਦੇ ਹਾਂ ਸੰਗਤ ਦੇ ਚਰਨਾਂ 'ਚ।
ਸਾਰੇ ਧੰਨ।
ਬਾਬਾ ਜੀ, ਹੋਰ ਸੰਗਤ ਤੋਂ ਕੀ ਮੰਗ ਆ ਤੁਹਾਡੀ?
ਸੰਗਤ ਦਾ ਮੰਗ ਸਾਡੀ ਇਹੀ ਹੈ ਜੀ, ਕੋਈ ਸਾਧ ਸੰਗਤ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਘੋੜੇ ਦਾ ਬੱਚਾ ਜਾਂ ਕੋਈ ਜਾਨਵਰ ਸਾਨੂੰ ਦਿੱਤਾ ਜਾਵੇ।
ਕੋਈ ਸੰਗਤ ਤੋਂ?
ਆਪ ਜੀ ਦੇ ਸੰਗਤ ਫੁੱਲ ਫੁੱਲ ਸ਼ਰਧਾ ਭਾਵਨਾ ਨਾਲ ਇੱਕ ਇੱਕ ਰੁਪਈਏ ਨਾਲ ਬਹੁਤ ਚੜ੍ਹਦੀ ਕਲਾ ਹੋ ਜਾਂਦੀ ਹੈ, ਸਮੁੰਦਰ ਭਰ ਜਾਂਦੇ ਚੂਲੀ ਚੂਲੀ ਨਾਲ ਕਹਿੰਦੇ ਜੀ। ਸਾਡੀ ਤਾਂ ਬੇਨਤੀ ਇਹੀ ਹੈ, ਜਲਪਾਂ ਸਾਡਾ ਤੁਲ ਗਿਆ ਜੀ। ਮਹਾਰਾਜ ਦਾਖਾ ਸੀਗਾ ਸਾਡਾ, ਲਾਲੀ ਪੁੱਤਾਂ ਨੂੰ ਪਾਲਿਆ ਸੀਗਾ। ਸਿੰਘੂ ਬਾਰਡਰ ਤੇ ਫੌਜਾਂ ਬਹੁਤ ਡਟਿਆ ਰਹੀਆਂ, ਮੋਰਚੇ ਤੇ ਮੋਹਾਲੀ ਬੈਠੇ ਰਹੇ ਬਾਬਾ ਰਾਜ ਸਿੰਘ ਅਰਬਾ ਖਰਬਾਂ ਨਾਲ ਬੜੇ ਮੋਰਚੇ ਚੜ੍ਹਦੀ ਕਲਾ ਪਹਿਰੇ ਕੀਤੇ ਸੀ ਬਾਬਾ ਜੀ। ਪਰ ਸੋ ਕੋਚਰ ਸਾਡਾ ਬਾਬਾ ਸੱਚਖੰਡ ਵਾਸੀ ਬਾਬਾ ਗੁਰਜੰਟ ਸਿੰਘ ਪਹਿਲਾਂ ਚਲਾਣਾ ਕਰਕੇ ਸੀਗੇ, ਉਸ ਤੋਂ ਬਾਅਦ ਹੁਣ ਸਾਡਾ ਘੋੜਾ ਚਲਾਣਾ ਕਰਕੇ ਸਾਡੀ ਸੰਗਤ ਬਣ ਕੇ ਇਹ ਹੈ ਬੇਨਤੀ ਸਾਡੀ ਸਹਿਯੋਗ ਨਾਲ ਵੀ ਸਾਨੂੰ ਕੋਈ ਜਾਨਵਰ ਦੀ ਕਿਰਪਾ ਕਿਸੇ ਪਾਸੋਂ ਨਗਰ ਭੈਣ ਭਾਈ ਵੱਲੋਂ ਕੀਤੀ ਜਾਵੇ ਨਾ ਚੰਗੀ ਆ। ਧੰਨਵਾਦ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਘੜਾਣੀ, TRC ਚੈਨਲ ਜੋ ਗੁਰਬਾਣੀ ਨਾਲ ਲਿੰਕ ਰੱਖਦਾ, ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਵੀ ਅੱਜ ਪਿੰਡ ਘੁਡਾਣੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ ਜਿਹੜਾ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਦਾ ਸਥਾਨ ਆ, ਉਸ ਸਥਾਨ ਤੇ ਆ ਕੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਉਹ ਇੱਥੇ ਪੜਾਅ ਲਾਉਂਦੀਆਂ ਨੇ। ਤੇ ਖਾਸ ਕਰਕੇ ਮੈਂ ਉਹਨਾਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਦੇਖੋ, ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਇਹਨਾਂ ਨੂੰ ਸਹਿਯੋਗ ਦਿਓ, ਹਨਾ, ਕਿਉਂਕਿ ਇਹਨਾਂ ਕੋਲ ਇਹ ਤਾਂ ਹੈ ਨਹੀਂ ਵੀ ਜ਼ਮੀਨ ਜਾਇਦਾਦ ਆ ਜਾਂ ਕੁਛ ਹੋਰ ਆ, ਉੱਥੋਂ ਤਿਲ ਫੁੱਲ ਵੀ, ਕਿਉਂਕਿ ਘੁਡਾਣੀ ਨਗਰ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ ਨਾ, ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹ ਤੋਂ ਵੱਧ ਤੋਂ ਵੱਧ ਪਿੰਡ ਦੇ ਬਾਹਰ ਵੀ ਗਏ ਹੋਏ ਨੇ, ਹਨਾ। ਅਸੀਂ ਤੁਹਾਨੂੰ ਨੰਬਰ ਵੀ ਦਵਾਂਗੇ, ਜਿੰਨਾ ਵੀ ਹੋ ਸਕਦਾ ਇਹ ਸੰਗਤਾਂ ਨੂੰ ਬਾਬਾ ਜੀ ਨੂੰ ਸਹਿਯੋਗ ਦਿਓ, ਕਿਉਂਕਿ ਬਾਬਾ ਜੀ ਦਾ ਨੰਬਰ ਅਸੀਂ ਸੈਂਡ ਕਰ ਦਾਂਗੇ ਤੇ ਵੀਡੀਓ 'ਚ ਵੀ। ਤੇ ਤਕਰੀਬਨ ਘੁਡਾਣੀ ਕਲਾਂ ਦੀ ਸੰਗਤ ਚੋਂ ਨਾਰਾਜ਼ ਹੋ ਕੇ ਨਾ ਜਾਵੇ, ਕਿਉਂਕਿ ਪੜਾਅ ਲਾਇਆ ਇੱਥੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ। ਇਹਨਾਂ ਕੋਲ ਜ਼ਮੀਨ ਜਾਇਦਾਦ ਤਾਂ ਹੈ ਨਹੀਂ, ਇਹਨਾਂ ਨੇ ਤਾਂ ਗੁਰੂ ਦੀਆਂ ਜਿਹੜੀਆਂ ਦਿੱਤੀਆਂ ਦਾਤਾਂ ਨੇ ਉੱਥੇ ਹੀ ਰਹਿਣਾ। ਬਾਕੀ ਦਾ ਮੈਂ ਜਿੰਨੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਕਿਸੇ ਵੀ ਜਥੇਬੰਦੀਆਂ ਨੇ, ਮੈਂ ਉਹ ਜਥੇਬੰਦੀਆਂ ਨੂੰ ਵੀ ਕਹਿਣਾ, ਜਿੱਥੇ ਤੁਹਾਡੀ ਜਥੇਬੰਦੀ ਦਾ ਕੋਈ ਰੋਲ ਅਦਾ ਕਰਦੇ ਨੇ, ਉੱਥੇ ਨਿਹੰਗ ਸਿੰਘ ਮੂਹਰੇ ਹੋ ਕੇ ਡਟ ਕੇ ਖੜਦੇ ਨੇ। ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਸਹਿਯੋਗ ਦਿਓ ਬਾਈ ਜੀ। ਇਹਨਾਂ ਦਾ ਅਕਾਊਂਟ ਨੰਬਰ ਵੀ ਸੈਂਡ ਕਰਾਂਗੇ, ਕਿਉਂਕਿ ਅੱਜ ਦੇਖੋ ਇੱਥੇ ਜਿਹੜਾ ਘੋੜਾ ਚਾਲੇ ਮਾਰ ਗਿਆ ਗੁਰੂ ਸਾਹਿਬ ਦੀ ਕਿਰਪਾ ਨਾਲ, ਆਉਣਾ ਜਾਣਾ ਤਾਂ ਸੰਸਾਰ ਤੇ ਬਣਿਆ ਰਹਿੰਦਾ, ਪਰ ਹੁਣ ਇਹਨਾਂ ਕੋਲ ਜੇ ਕੋਈ ਜਾਨਵਰ ਨਹੀਂ ਹੋਊਗਾ ਤਾਂ ਫਾਇਦਾ ਵੀ ਕੀ ਆ। ਕਿਸੇ ਨੂੰ ਇਹਨਾਂ ਨੇ ਕਿਹਾ ਵੀ ਆ ਕਿਸੇ ਕੋਲ ਛੋਟਾ ਮੋਟਾ ਵੱਡਾ ਜਾਨਵਰ ਹੋਵੇ ਤਾਂ ਉਹ ਦੇ ਸਕਦਾ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਜੀ ਜਥੇਦਾਰ ਭਜਨ ਸਿੰਘ ਜੀ ਰੋੜੀਆਂ ਤੋਂ, ਜਿਹੜੇ ਸਾਰੀ ਸੰਗਤ
ਸੋਮਲ ਖੇੜੀ।
ਸੋਮਲ ਖੇੜੀ ਤੋਂ, ਅਸੀਂ ਤਾਂ ਵੈਸੇ ਰਾੜਾ ਸਾਹਿਬ ਵਾਲੀ ਕਹਿੰਦੇ ਆ, ਕਿਉਂਕਿ ਮੁੜ ਤਾਂ ਰਾੜਾ ਸਾਹਿਬ ਵਾਲੀ ਵੱਜਦੇ ਨੇ। ਇਹ ਖੜੇ ਨੇ, ਇਹਨਾਂ ਨੇ ਪੂਰੀ ਤਨਦੇਹੀ ਨਾਲ ਇੱਥੇ ਆ ਕੇ ਨਾਲ ਦੇਖ ਰੇਖ ਕੀਤੀ ਆ। ਅਜਮੇਰ ਸਿੰਘ ਬਿੱਲੂ ਖੜੇ ਨੇ, ਬਾਕੀ ਬਾਬਾ ਬਹੁਤ ਜਥੇਬੰਦੀਆਂ ਖੜੀਆਂ ਜਿਨ੍ਹਾਂ ਦੇ ਨਾਮ ਨਹੀਂ ਮੈਂ ਜਾਣਦਾ। ਮੈਂ ਧੰਨਵਾਦ ਕਰਦਾ ਇਹਨਾਂ ਸੰਗਤਾਂ ਦਾ, ਜਿਹੜੀਆਂ ਸੰਗਤਾਂ ਨੇ ਇਸ ਮਹਾ ਔਖੀ ਘੜੀ 'ਚ ਆ ਕੇ ਆਪਦਾ ਸਹਿਯੋਗ ਦੇ ਕੇ ਇਹਨਾਂ ਦੀ ਜਿਹੜੀ ਡਿਊਟੀ ਸੀਗੀ, ਉਹ ਨਿਭਾਈ ਆ ਇਹਨਾਂ ਨੇ। ਮੈਂ ਧੰਨਵਾਦ। ਮੈਂ ਫੇਰ ਬਾਹਰ ਦੇਸ਼ ਵਿਦੇਸ਼ ਵਿੱਚ ਵਸਦੇ ਜਿੰਨੇ ਵੀ ਘੁਡਾਣੀ ਨਗਰ ਦੇ ਮੇਰੇ ਨਾਲ ਜੁੜੇ ਹੋਏ ਨੇ ਚੈਨਲ ਨਾਲ, ਉਹ ਸਾਰੇ ਸਹਿਯੋਗ ਤਿਲ ਫੁੱਲ ਜਿੰਨਾ ਵੀ ਹੋ ਸਕਿਆ, ਇਹਨਾਂ ਦਾ ਅਕਾਊਂਟ ਨੰਬਰ ਦਵਾਂਗੇ, ਉਹ ਅਕਾਊਂਟ ਨੰਬਰ ਤੇ ਪਾ ਲਿਓ। ਬਾਕੀ ਦਾ ਫੋਨ ਨੰਬਰ ਆਊਗਾ, ਜੇ ਕਿਸੇ ਨੇ ਸੰਪਰਕ ਕਰਨਾ ਚਾਹੇ ਤਾਂ ਫੋਨ ਨੰਬਰ ਤੇ ਸੰਪਰਕ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।